ਭਾਜੀ, ਬਹੁਤ ਬੁਰਾ ਹਾਲ ਹੈ ਰੋਡਾਂ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਇੱਧਰ ਤਾਂ ਕੁਝ ਵੀ ਨਹੀਂ, ਤੁਸੀਂ ਮੋਤੀ ਨਗਰ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਵਾ।
ਕਾਫੀ ਦਿੱਕਤਾਂ ਆ ਰਹੀਆਂ।
ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਹੈ, ਬੰਦਾ ਆ ਨਹੀਂ ਸਕਦਾ, ਜਾ ਨਹੀਂ ਸਕਦਾ।
ਗੱਡੀਆਂ ਖਰਾਬ ਹੋ ਰਹੀਆਂ ਵਾ ਤੇ ਸਵਾਰੀਆਂ ਵੀ ਰੇਟ ਉਹੀ ਦੇ ਰਹੇ ਆ, ਸਾਨੂੰ ਤਾਂ ਘਾਟਾ ਹੀ ਹੋ ਰਿਹਾ ਜੀ, ਤੇ ਹੋਰ ਕੀ ਕਰੀਏ?
ਬਹੁਤ ਹੀ ਵਧੀਆ ਸਵੇਰ ਦੀ ਜਿਹੜੀ ਬਰਸਾਤ ਹੋ ਰਹੀ ਹੈ ਤੇ ਤਿੰਨ ਚਾਰ ਦਿਨਾਂ ਤੋਂ ਪਹਿਲੇ ਬਹੁਤ ਹੀ ਜ਼ਿਆਦਾ ਗੁੰਮਸ ਸੀ।
ਓਵਰਫਲੋ ਹੋਏ ਪਏ ਆ, ਗਟਰ ਭਰੇ ਪਏ ਆ, ਬਾਹਰ ਨਿਕਲਦਾ ਪਿਆ ਪ੍ਰੈਸ਼ਰ ਸਾਰਾ, ਢੱਕਣ ਸਾਰੇ ਖੁੱਲੇ ਪਏ ਆ, ਨਾ ਬੰਦਾ ਆ ਸਕਦਾ ਨਾ ਜਾ ਸਕਦਾ ਕਿਤੇ ਵੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਸੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਅ, ਜਿੱਥੇ ਲੁਧਿਆਣੇ ਦੇ ਵਿੱਚ ਦੀ ਜੇਕਰ ਗੱਲ ਕਰੀਏ ਤੇ ਲੁਧਿਆਣੇ ਵਿੱਚ ਸਵੇਰੇ ਸਾਢੇ ਪੰਜ ਵਜੇ ਤੋਂ ਬਾਅਦ ਬਰਸਾਤ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ ਬਾਰਿਸ਼ ਦੀ। ਸੋ ਅ, ਬਰਸਾਤ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ ਸਵੇਰ ਤੋਂ ਲੈ ਕੇ। ਸੋ ਹੁਣ ਦਾ ਜਿਹੜਾ ਸਮਾਂ ਵਾ ਤਿੰਨ ਵੱਜ ਚੁੱਕੇ ਨੇ, ਬਾਰਿਸ਼ ਜਿਹੜੀ ਹੈ ਲਗਾਤਾਰ ਪੈ ਰਹੀ ਹੈ। ਬਰਸਾਤ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ ਤੇ ਮੌਸਮ ਦੇ ਵਿੱਚ ਕਾਫੀ ਬਦਲਾਅ ਆ ਜਿਹੜਾ ਦੇਖਣ ਨੂੰ ਮਿਲਿਆ। ਤਾਂ ਦੱਸ ਦਈਏ ਅ, ਕਿ ਗਰਮੀ ਤੋਂ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਰਾਹਤ ਜਿਹੜੀ ਹੈ ਮਿਲੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ। ਸੋ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈ ਕਾਫੀ ਪੈ ਰਹੀ ਹੈ। ਤਾਂ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਜਿਹੜੀ ਹੈ ਲਗਾਤਾਰ ਪੈ ਰਹੀ ਹੈ। ਲੋਕਾਂ ਨੂੰ ਗਰਮੀ ਤੋਂ ਕਾਫੀ ਅ, ਰਾਹਤ ਜਿਹੜੀ ਮਿਲ ਰਹੀ ਹੈ। ਤਾਂ ਲੁਧਿਆਣਾ ਵਿੱਚ ਮੌਜੂਦ ਹਾਂ, ਲੁਧਿਆਣਾ ਦੀ ਅ, ਤਸਵੀਰ ਜਿਹੜੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਲੋਕ ਕਾਫੀ ਅ, ਅ, ਵਧੀਆ ਜਿਹੜਾ ਲੋਕਾਂ ਦੇ ਵਾਸਤੇ ਮਾਹੌਲ ਜਿਹੜਾ ਬਣਿਆ ਹੋਇਆ। ਬਰਸਾਤ ਤੋਂ ਬਾਅਦ ਅ, ਗਰਮੀ ਤੋਂ ਜਿਹੜੀ ਰਾਹਤ ਮਿਲੀ ਹੈ। ਤਾਂ ਦੱਸਦੇ ਕਿ ਦੋ ਦਿਨ ਪਹਿਲਾਂ ਜਿਹੜੀ ਅ, ਕਾਫੀ ਜ਼ਿਆਦਾ ਹੁਮਸ ਸੀਗੀ, ਸੋ ਹੁਮਸ ਤੋਂ ਲੋਕਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਉਹ ਸਹਿਣੀਆਂ ਪੈ ਰਹੀਆਂ ਸੀਗੀਆਂ, ਪਰ ਹੁਣ ਜਿਹੜੀ ਹੁਮਸ ਹੈ ਉਹ ਖਤਮ ਹੋਈ ਹੈ ਤੇ ਅ, ਗਰਮੀ ਤੋਂ ਕਾਫੀ ਰਾਹਤ ਮਿਲੀ ਹੈ। ਤਾਂ ਉੱਥੇ ਹੀ ਹਿਮਾਚਲ ਪ੍ਰਦੇਸ਼ ਦੀ ਜੇਕਰ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ ਤੇ ਪਹਾੜੀਆਂ ਇਲਾਕਿਆਂ ਤੋਂ ਅ, ਬਰਸਾਤ ਅ, ਜਿਹੜੀ ਪੈ ਰਹੀ ਹੈ ਲਗਾਤਾਰ, ਤੇ ਉਸ ਬਾਰਿਸ਼ ਤੋਂ ਬਾਅਦ ਅ, ਜਿਹੜੀ ਪੰਜਾਬ ਸਟੇਟ ਵਿੱਚ ਵੀ ਬਰਸਾਤ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ। ਸੋ ਅ, ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਅ, ਬਾਰਿਸ਼ ਦਾ ਆਨੰਦ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦੇ ਕਿ ਲੁਧਿਆਣਾ ਦੇ ਵਿੱਚ ਮੌਜੂਦ ਆ, ਜਿੱਥੇ ਦੀ ਇਹ ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਲੋਕ ਅ, ਦੇਖ ਸਕਦੇ ਹੋ ਕਿ ਬਾਰਿਸ਼ ਦੇ ਵਿੱਚ ਜਿਹੜੇ ਡਰੈਸ ਨੇ ਉਹ ਵੀ ਪਾਏ ਹੋਏ ਨੇ। ਸੋ ਲੋਕਾਂ ਦੇ ਵਿੱਚ ਕਾਫੀ ਵਧੀਆ ਅ, ਜਿਹੜਾ ਮਾਹੌਲ ਹੈ ਨਜ਼ਰ ਆ ਰਿਹਾ, ਲੋਕ ਕਾਫੀ ਅ, ਖੁਸ਼ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਅ, ਕਈ ਲੋਕਾਂ ਦੇ ਕੰਮਾਂ ਕਾਰਾਂ ਦੇ ਉੱਤੇ ਵੀ ਕਾਫੀ ਫਰਕ ਅ, ਜਿਹੜਾ ਪਿਆ, ਕਾਫੀ ਅਸਰ ਦੇਖਣ ਨੂੰ ਮਿਲਿਆ। ਸੋ ਅ, ਜਿਹੜੇ ਲੋਕ ਨੇ ਜਿਹੜੇ ਆ ਜਾ ਰਹੇ ਨੇ, ਦੇਖ ਸਕਦੇ ਹੋ ਕਿ ਆਪਣੇ ਘਰਾਂ ਨੂੰ ਤਾਂ ਕੰਮਾਂ ਕਾਰਾਂ ਨੂੰ ਜਿਹੜੇ ਆ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਲੋਕਾਂ ਨੇ ਅ, ਕਿਸ ਤਰੀਕੇ ਛਾਤਾ ਜਿਹੜਾ ਲਿੱਤਾ ਹੋਇਆ, ਛਾਤਾ ਲੈਣ ਤੋਂ ਬਾਅਦ ਅ, ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਨੇ ਤੇ ਲੋਕ ਇੱਕ ਪਾਸੇ ਅ, ਖੁਸ਼ ਵੀ ਨਜ਼ਰ ਆ ਰਹੇ ਨੇ। ਅ, ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਾ ਰਹੇ ਹਾਂ। ਲੋਕ ਅ, ਕਿਸ ਤਰੀਕੇ ਦੇਖ ਸਕਦੇ ਹੋ ਕਿ ਅ, ਜਦੋਂ ਸਕੂਟੀਆਂ ਦੇ ਉੱਤੇ ਆ ਰਹੇ ਨੇ, ਆਪਣੀ ਵਹੀਕਲ ਦੇ ਉੱਤੇ ਆ ਰਹੇ ਨੇ, ਛਾਤਾ ਉਹਨਾਂ ਵੱਲੋਂ ਹੱਥਾਂ ਦੇ ਵਿੱਚ ਫੜਿਆ ਹੋਇਆ ਕਿ ਬਾਰਿਸ਼ ਤੋਂ ਗਿੱਲੇ ਵੀ ਨਾ ਹੋਣ ਤੇ ਕੰਮਕਾਰ ਦੇ ਵਿੱਚ ਵੀ ਜਿਹੜਾ ਅ, ਕਾਫੀ ਵਧੀਆ ਅ, ਜਿਹੜਾ ਨਜ਼ਰ ਆ ਰਿਹਾ ਵਾ। ਸੋ ਜਿਹੜੇ ਲੋਕ ਨੇ ਗੱਲਬਾਤ ਵੀ ਕਰਾਂਗੇ, ਜਿਹੜੇ ਅ, ਕੰਮਕਾਰ ਕਰਨ ਵਾਲੇ ਲੋਕ ਨੇ, ਅ, ਜਿਹੜੇ ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਨੇ। ਬਾਰਿਸ਼ ਦੇ ਵਿੱਚ ਕੰਮ ਹੋ ਰਿਹਾ?
ਨਹੀਂ ਜੀ।
ਨਹੀਂ ਹੋ ਰਹੀ ਬਰਸਾਤ ਚ ਕੰਮ ਨਹੀਂ ਹੋ ਰਿਹਾ ਜੀ।
ਪਰ ਗਿੱਲੇ ਹੋਏ ਹੋਏ ਹੋ ਪੂਰਾ?
ਹਾਂ, ਖੜੇ ਸੀ ਉੱਥੇ, ਫਿਰ ਘਰ ਆ ਗਏ ਜੀ।
ਅੱਛਾ, ਤੇ ਬਰਸਾਤ ਸਵੇਰ ਤੋਂ ਹੋ ਰਹੀ ਹੈ?
ਸਵੇਰ ਤੋਂ ਹੋ ਰਹੀ।
ਅੱਛਾ, ਕੀ ਕਹਿਣਾ ਚਾਹੋਗੇ? ਮੌਸਮ ਦੇ ਵਿੱਚ ਕਾਫੀ ਬਦਲਾਅ ਹੈ, ਕਾਫੀ ਹੁਮਸ ਸੀਗੀ, ਹੁਣ ਠੰਡਾ ਹੋ ਰਿਹਾ।
ਠੰਡਾ ਹੋ ਗਿਆ ਜੀ ਮੌਸਮ, ਹੁਣ ਯਕਦਮ ਠੰਡਾ ਹੋ ਗਿਆ ਜੀ।
ਵਧੀਆ ਲੱਗ ਰਿਹਾ।
ਹਾਂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਾਫੀ ਵਧੀਆ ਜਿਹੜਾ ਮੌਸਮ ਹੈ ਉਹ ਹੋ ਰਿਹਾ ਵੈ। ਸੋ ਬਰਸਾਤ ਵਿੱਚ ਕੰਮਕਾਰ ਦੇ ਉੱਤੇ ਕੋਈ ਫਰਕ ਨਜ਼ਰ ਆ ਰਿਹਾ?
ਬਹੁਤ ਜ਼ਿਆਦਾ ਜੀ, ਗੱਡੀਆਂ ਖਰਾਬ ਹੋ ਰਹੀਆਂ ਵਾ ਤੇ ਸਵਾਰੀਆਂ ਵੀ ਰੇਟ ਉਹੀ ਦੇ ਰਹੇ ਆ, ਸਾਨੂੰ ਤਾਂ ਘੱਟ ਹੀ ਹੋ ਰਿਹਾ ਜੀ, ਤੇ ਹੋ ਕੀ ਕਰੀਏ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ, ਬਹੁਤ ਦਿੱਕਤ ਆ ਰਹੀ ਹੈ ਜੀ।
ਜੀ ਬਿਲਕੁਲ। ਸੋ ਜਿਹੜੇ ਲੋਕ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਇਹੀ ਗੱਲ ਕਹਿਣਾ ਕਿ ਬਰਸਾਤ ਦੇ ਵਿੱਚ ਕਈ ਲੋਕਾਂ ਨੂੰ ਦਿੱਕਤਾਂ ਵੀ ਆ ਰਹੀਆਂ ਤੇ ਕਈ ਲੋਕ ਜਿਹੜੇ ਨੇ ਉਹ ਆਪਣੇ ਕੰਮਾਂ ਕਾਰ ਦੇ ਵਿੱਚ ਜਾ ਰਹੇ ਨੇ। ਸੋ ਆਟੋ ਦੇ ਵਿੱਚ ਬੈਠੇ ਨੇ।
ਸੌ ਦੋ ਸੌ ਦਾ ਕੰਮ ਨਹੀਂ।
ਕਿੱਦਾਂ ਦਾ ਮੌਸਮ ਦੇਖ ਰਹੇ ਹੋ? ਮੌਸਮ ਦੇ ਵਿੱਚ ਕਿੰਨੇ ਕੀ ਬਦਲਾਅ, ਕਿੰਨਾ
ਮੌਸਮ ਤਾਂ ਬਹੁਤ ਵਧੀਆ ਹੈਗਾ।
ਵਧੀਆ ਲੱਗ ਰਿਹਾ?
ਹਾਂਜੀ ਹਾਂਜੀ।
ਘੁੰਮਣ 'ਚ ਮਜ਼ਾ ਆ ਰਿਹਾ?
ਹਾਂਜੀ ਹਾਂਜੀ।
ਚੱਲੇ ਹੋ?
ਅਸੀਂ ਘੁੰਮ ਉੱਥੇ ਜਾ ਕੇ ਅੱਛਾ,
ਕਰਾਉਣ ਗਏ ਸੀ। ਜ਼ਰੂਰੀ ਕੰਮ ਸੀ, ਜ਼ਰੂਰ ਕੰਮ ਸੀ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਕਾਫੀ ਖੁਸ਼ਨੁਮਾ ਮਾਹੌਲ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਲੋਕ ਛਤਰੀ ਹੱਥਾਂ ਦੇ ਵਿੱਚ ਫੜਿਆ ਹੋਇਆ ਲੋਕਾਂ ਨੇ ਤੇ ਉਸ ਤੋਂ ਬਾਅਦ ਲੋਕ ਕਿਸ ਤਰੀਕੇ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰ ਜਿਹੜੀ ਆ ਉਹ ਸਾਫ਼ ਤੌਰ ਤੇ ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਲੋਕ ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਦੱਸਦੇ ਕਿ ਜਿਹੜੇ ਬਾਰਿਸ਼ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਜਿਹੜਾ ਬੈਟਰੀ ਈ ਰਿਕਸ਼ਾ ਹੋ ਗਿਆ ਤੇ ਜਿਹੜੇ ਜਿਹੜੇ ਵਹੀਕਲ ਈ ਰਿਕਸ਼ਾ ਚਲਾਉਂਦੇ ਨੇ, ਉਹਨਾਂ ਦਾ ਕੰਮ ਕਾਫੀ ਜ਼ਿਆਦਾ ਉਹਨਾਂ ਦੇ ਉੱਤੇ ਜਿਹੜਾ ਕੰਮਾਂ ਤੇ ਅਸਰ ਵੀ ਪੈ ਰਿਹਾ। ਤੇ ਬਰਸਾਤ ਤੋਂ ਬਾਅਦ ਕੁਝ ਲੋਕ ਜਿਹੜੇ ਨੇ ਖੁਸ਼ ਵੀ ਨਜ਼ਰ ਆ ਰਹੇ ਨੇ, ਬਰਸਾਤ ਤੋਂ ਬਾਅਦ ਕੁਝ ਲੋਕਾਂ ਨੂੰ ਕਾਫੀ ਦਿੱਕਤਾਂ ਵੀ ਆ ਰਹੀਆਂ ਨੇ, ਬਾਰਿਸ਼ ਦਾ ਆਨੰਦ ਵੀ ਕਈ ਲੋਕ ਜਿਹੜੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਗੱਲਬਾਤ ਵੀ ਕਰ ਲੈਂਦੇ ਆ। ਦੇਖ ਸਕਦੇ ਹੋ ਕਿ ਮਹਿਲਾ ਮੰਡਲ ਜਿਹੜੀ ਚੱਲੀ ਹੈ ਪੂਰੀ। ਕੀ ਕਹਿਣਾ ਚਾਹੋਗੇ ਮਾਤਾ ਜੀ, ਬਾਰਿਸ਼ ਦੇ ਵਿੱਚ ਕਾਫੀ ਖੁਸ਼ੀ ਨਜ਼ਰ ਆ ਰਹੇ ਹੋ?
ਹਾਂਜੀ ਹਾਂਜੀ। ਲੈ ਰਹੇ ਅਸੀਂ, ਸਾਨੂੰ ਤਾਂ।
ਅੱਛਾ, ਬਾਰਿਸ਼ ਹੋ ਰਹੀ ਹੈ, ਕਿਦਾਂ ਵਧੀਆ ਲੱਗ ਰਿਹਾ?
ਵਧੀਆ ਨਹੀਂ ਲੱਗ ਰਿਹਾ ਸਾਨੂੰ, ਉਹ ਲੇਡੀਜ਼ ਆਈ ਹੈ, ਪ੍ਰੈਗਨੈਂਟ ਹੈ ਹਮਾਰੇ ਸਾਥ। ਹਾਂ।
ਤੇ ਬਰਸਾਤ ਜਿਹੜੀ ਹੋ ਰਹੀ ਹੈ ਸਵੇਰ ਤੋਂ ਹੋ ਰਹੀ ਹੈ, ਮੌਸਮ ਕਾਫੀ ਗਰਮ ਸੀਗਾ, ਹੁਣ ਠੰਡਾ ਹੋਇਆ, ਸੋ ਕੀ ਕਹਿਣਾ ਚਾਹੋਗੇ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ।
ਆ ਬਿਲਕੁਲ। ਸੋ ਜਿਹੜੀ ਹੈ ਦੇਖ ਸਕਦੇ ਹੋ ਕਿ ਗੱਲਬਾਤ ਕਰ ਰਹੇ ਹਾਂ ਲਗਾਤਾਰ ਲੋਕਾਂ ਨਾਲ, ਲੋਕਾਂ ਨਾਲ ਜਾਣਕਾਰੀ ਲੈ ਰਹੇ ਹਾਂ ਕਿ ਲੋਕ ਕਿਸ ਤਰੀਕੇ ਜਿਹੜੀ ਬਾਰਿਸ਼ ਦੇ ਵਿੱਚ ਕੀ ਉਹਨਾਂ ਨੂੰ ਲੱਗ ਰਿਹਾ, ਸੋ ਕਿੱਦਾਂ ਦਾ ਉਹ ਫੀਲ ਕਰ ਰਹੇ ਨੇ। ਜਿਹੜੇ ਹੋਰ ਲੋਕ ਨੇ ਗੱਲਬਾਤ ਕਰਾਂਗੇ। ਬਾਰਿਸ਼ ਦੇ ਵਿੱਚ ਛਾਤਾ ਹੱਥਾਂ 'ਤੇ ਫੜਿਆ ਹੋਇਆ, ਮੋਟਰਸਾਈਕਲ ਵੀ ਚਲਾ ਰਹੇ ਹੋ, ਕਿਵੇਂ ਲੱਗ ਰਿਹਾ?
ਉਹ ਭਾਈ ਰੱਬ ਦੀ ਦੇਣ ਹੈ ਬਾਰਿਸ਼, ਬਾਰਿਸ਼ ਨਾਲ ਕੌਣ ਲੜ ਸਕਦਾ ਦੱਸੋ?
ਬਰਸਾਤ ਵਿੱਚ ਵਧੀਆ ਲੱਗ ਰਿਹਾ ਵਾ ਕਿਉਂਕਿ ਸਵੇਰ ਤੋਂ ਜਿਹੜੀ ਬਾਰਿਸ਼।
ਭਾਜੀ ਕੁਦਰਤੀ ਹੈ, ਵਧੀਆ ਲੱਗੂਗਾ, ਮਾੜਾ ਕਿਉਂ ਲੱਗੂਗਾ ਸਾਨੂੰ ਦੱਸੋ? ਵਧੀਆ ਹੀ ਹੈ।
ਗਰਮੀ ਤੋਂ ਕਾਫੀ ਰਾਹਤ।
ਗਰਮੀ ਦੀ ਕੋਈ ਗੱਲ ਹੀ ਨਹੀਂ ਭਾਈ, ਕੁਦਰਤੀ ਹੈ, ਪ੍ਰਮਾਤਮਾ ਵੱਲੋਂ ਹੈ, ਆਪਾਂ ਇਹਨੂੰ ਰੋਕ ਥੋੜੀ ਸਕਦੇ ਹਾਂ। ਤੁਸੀਂ ਰੋਕ ਸਕਦੇ ਹੋ? ਕੋਈ ਵੀ ਨਹੀਂ ਰੋਕ ਸਕਦਾ ਇਹਨੂੰ।
ਬਿਲਕੁਲ। ਸੋ ਦੱਸ ਦਈਏ ਕਿ ਲੋਕ ਜਿਹੜੇ ਨੇ ਉਹ ਸਾਫ਼ ਤੌਰ ਤੇ ਲੋਕਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਨ, ਜਿਹੜੇ ਹੋਰ ਲੋਕ ਨੇ ਉਹਨਾਂ ਨਾਲ ਵੀ ਜਾਣਕਾਰੀ ਲੈਂਦੇ ਆ। ਸੋ ਲਗਾਤਾਰ ਲੋਕਾਂ ਵੱਲੋਂ ਇਹੀ ਗੱਲ ਕਿਹਾ ਜਾ ਰਿਹਾ ਕਿ ਵਧੀਆ ਲੱਗ ਰਿਹਾ ਵਾ ਕਿਉਂਕਿ ਬਰਸਾਤ ਤੋਂ ਬਾਅਦ ਕਾਫੀ ਜਿਹੜਾ ਮੌਸਮ ਦੇ ਵਿੱਚ ਕਾਫੀ ਤਬਦੀਲੀ ਜਿਹੜੀ ਹੈ ਨਜ਼ਰ ਆਈ ਹੈ ਤੇ ਮੌਸਮ ਦੇ ਵਿੱਚ ਕਾਫੀ ਬਦਲਾਅ ਨਜ਼ਰ ਆਇਆ। ਤੇ ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਲੁਧਿਆਣਾ ਦੇ ਉਸ ਸੈਂਟਰ ਏਰੀਏ ਤੋਂ ਤੁਹਾਡੇ ਨਾਲ ਤਸਵੀਰ ਜਿਹੜੀ ਹੈ ਲਗਾਤਾਰ ਸਾਂਝਾ ਕਰਾ ਰਹੇ ਹਾਂ, ਜਿਸ ਸੈਂਟਰਲ ਦੇ ਵਿੱਚ ਅਸੀਂ ਸੜਕ ਦੇ ਉੱਤੇ ਖੜੇ ਹਾਂ। ਸਾਫ਼ ਤੌਰ ਤੇ ਸੜਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਬਰਸਾਤ ਵੀ ਇੱਕ ਪਾਸੇ ਹੋ ਰਹੀ ਹੈ, ਤਾਂ ਕਾਫੀ ਤੇਜ਼ ਬਾਰਿਸ਼ ਜਿਹੜੀ ਆ ਹੋ ਰਹੀ ਸੀਗੀ ਤੇ ਉਸ ਤੋਂ ਬਾਅਦ ਹੁਣ ਜਿਹੜਾ ਮੀਂਹ ਕਾਫੀ ਘਟਿਆ ਹੋਇਆ। ਸੋ ਸਵੇਰ ਤੋਂ ਪੰਜ ਵਜੇ ਤੋਂ ਬਾਅਦ ਬਰਸਾਤ ਜਿਹੜੀ ਹੈ ਸ਼ੁਰੂ ਹੋਈ ਸੀਗੀ, ਸੋ ਹੁਣ ਜਿਹੜਾ ਤਿੰਨ ਵੱਜਣ ਲੱਗੇ ਤੇ ਬਰਸਾਤ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਸੋ ਕਾਫੀ ਵਧੀਆ ਜਿਹੜਾ ਮੌਸਮ ਹੈਗਾ ਵਾ। ਸੋ ਮੌਸਮ ਵਿਭਾਗ ਵੱਲੋਂ ਵੀ ਗੱਲ ਕਹੀ ਗਈ ਹੈ, ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ, ਹਾਈ ਅਲਰਟ ਵੀ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਜਿਹੜਾ ਬਰਸਾਤ ਹੈ, ਬਰਸਾਤ ਦੇ ਵਿੱਚ ਕਈ ਲੋਕਾਂ ਨੂੰ ਇਹ ਗੱਲ ਵੀ ਕਹੀ ਗਈ ਕਿ ਘਰੇ ਬੈਠਣ ਤੇ ਬਾਰਿਸ਼ ਦੇ ਵਿੱਚ ਨਾ ਘੁੰਮਣ। ਸੋ ਬਰਸਾਤ ਵਿੱਚ ਘੁੰਮ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਭਾਜੀ ਬਹੁਤ ਬੁਰਾ ਹਾਲ ਹੈ ਰੋਡਾਂ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਇੱਧਰ ਤਾਂ ਕੁਝ ਵੀ ਨਹੀਂ, ਤੁਸੀਂ ਮੋਤੀ ਨਗਰ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਵਾ।
ਕਾਫੀ ਦਿੱਕਤਾਂ ਆ ਰਹੀਆਂ,
ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਹੈ, ਬੰਦਾ ਆ ਨਹੀਂ ਸਕਦਾ, ਜਾ ਨਹੀਂ ਸਕਦਾ। ਜੇ ਬਾਈ ਚਾਂਸ ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਬੰਦਾ ਕਿੱਥੋਂ ਜਾਵੇ ਕਿੱਥੋਂ ਆਵੇ।
ਦਿੱਕਤਾਂ ਵੀ ਆ ਰਹੀਆਂ ਰੋਡ ਤੇ,
ਬਹੁਤ ਹੀ ਜ਼ਿਆਦਾ ਓਵਰਫਲੋ ਹੋਏ ਪਏ ਆ, ਗਟਰ ਭਰੇ ਪਏ ਆ, ਬਾਹਰ ਨਿਕਲਦਾ ਪਿਆ ਪ੍ਰੈਸ਼ਰ ਸਾਰਾ, ਢੱਕਣ ਸਾਰੇ ਖੁੱਲੇ ਪਏ ਆ, ਨਾ ਬੰਦਾ ਆ ਸਕਦਾ ਨਾ ਜਾ ਸਕਦਾ ਕਿਤੇ ਵੀ, ਬਹੁਤ ਮਾੜਾ ਹਾਲ ਹੈ।
ਚਾਹੋਗੇ ਬਰਸਾਤ ਜਿਹੜੀ ਹੋ ਰਹੀ ਹੈ ਉਸ ਬਾਰੇ?
ਬਹੁਤ ਹੀ ਵਧੀਆ, ਸਵੇਰ ਦੀ ਜਿਹੜੀ ਬਰਸਾਤ ਹੋ ਰਹੀ ਹੈ ਤੇ ਤਿੰਨ ਚਾਰ ਦਿਨਾਂ ਤੋਂ ਪਹਿਲੇ ਬਹੁਤ ਹੀ ਜ਼ਿਆਦਾ ਗੁੰਮਸ ਸੀ ਤੇ ਬਹੁਤ ਹੀ ਗਰਮੀ ਸੀ, ਉਸ ਦੇ ਨਾਲ ਹੀ ਨਾਲੇ ਲਾਈਟ ਵੀ ਪ੍ਰਬੰਧ ਮਤਲਬ ਬੰਦ ਹੋ ਜਾਂਦੀ ਹੈ, ਤੇ ਅੱਜ ਬਹੁਤ ਹੀ ਵਧੀਆ ਤੇ ਸਵੇਰ ਦੀ ਬਰਸਾਤ ਪੈ ਰਹੀ ਹੈ।
ਬਿਲਕੁਲ, ਸਵੇਰ ਤੋਂ ਜਿਹੜੀ ਬਾਰਿਸ਼ ਹੋ ਰਹੀ ਹੈ, ਤਕਰੀਬਨ ਸਾਢੇ ਪੰਜ ਵਜੇ ਤੋਂ ਬਰਸਾਤ ਹੋਣੀ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਹੁਣ ਤੱਕ ਬਾਰਿਸ਼ ਹੋ ਰਹੀ ਹੈ। ਮੌਸਮ ਦੇ ਵਿੱਚ ਕਿੰਨਾ ਕੁ ਬਦਲਾਅ ਦੇਖਿਆ?
ਬਹੁਤ ਬਦਲਾਅ, ਪੂਰਾ ਬਦਲਾਅ ਹੋ ਗਿਆ ਜੀ। ਮੌਸਮ ਠੰਡਾ ਹੋ ਗਿਆ, ਸਵੇਰੇ ਤੋਂ ਸਾਢੇ ਪੰਜ ਤੋਂ ਲੈ ਕੇ ਹੁਣ ਤਿੰਨ ਵੱਜ ਗਿਆ, ਹਜੇ ਤੱਕ ਲਗਾਤਾਰ ਬਰਸਾਤ ਪੈ ਰਹੀ ਹੈ। ਮਤਲਬ
ਬਰਸਾਤ ਤੋਂ ਬਾਅਦ ਕੁਝ ਲੋਕਾਂ ਨੂੰ ਦਿੱਕਤਾਂ ਵੀ ਹੁੰਦੀਆਂ ਤੇ ਕੁਝ ਲੋਕ ਖੁਸ਼ ਵੀ ਹੁੰਦੇ, ਉਹਨਾਂ ਬਾਰੇ ਕੀ?
ਦਿੱਕਤਾਂ ਦਾ ਕੋ ਦਿੱਕਤਾਂ ਤਾਂ ਕੋਈ ਨਹੀਂ ਹੈਗੀਆਂ। ਦਿੱਕਤਾਂ ਦਾ ਇਹ ਹੈ ਜੀ, ਜਿਹੜੇ ਆਪਣਾ ਬਰਸਾਤ ਨਾਲ ਕਈਆਂ ਦੇ ਘਰ ਨੀਵੇਂ ਨੇ ਜਾਂ ਕਈਆਂ ਦੇ ਘਰਾਂ 'ਚ ਪਾਣੀ ਪੂਣੀ ਪਾਣੀ ਚਲੇ ਜਾਂਦਾ, ਉਹਨਾਂ ਲਈ ਵਿਚਾਰਿਆਂ ਲਈ ਥੋੜੀ ਮੁਸੀਬਤ ਹੈਗੀ ਹੈ, ਤੇ ਅਦਰਵਾਈਜ਼ ਤੇ ਬਰਸਾਤ ਮਤਲਬ ਮੌਸਮ ਬਹੁਤ ਹੀ ਵਧੀਆ ਤੇ ਵਧੀਆ ਹੈਗੀ ਰਾਤ।
ਜੀ, ਮਾਰਕੀਟ ਦੇ ਹਾਲਾਤ ਕਿਵੇਂ ਦੇਖ ਰਹੇ ਹੋ?
ਮਾਰਕੀਟ ਦੇ ਹਾਲਾਤ ਮਾਰਕੀਟ ਦੇ ਹਾਲਾਤ ਤਾਂ ਬਸ ਤੁਸੀਂ ਪੁੱਛੋ ਨਾ, ਕੰਮਕਾਰ ਤਾਂ ਬਿਲਕੁਲ ਹੀ ਠੱਪ ਹੋਏ ਪਏ ਆ।
ਬਾਰਿਸ਼ ਦੇ ਨਾਲ ਕੰਮਕਾਰ ਦੇ ਵਿੱਚ ਕਾਫੀ ਅਸਰ ਹੋ ਰਿਹਾ ਹੈ ਕਿੱਦਾਂ?
ਬਾਰਿਸ਼ ਦੇ ਨਾਲ ਹੁਣ ਦੇਖੋ ਆ ਸਵੇਰ ਦੀ ਬਰਸਾਤ ਪੈ ਰਹੀ, ਅਜੇ ਤੱਕ ਤਾਂ ਕੋਈ ਗਾਹਕ ਨਹੀਂ ਹੈਗਾ, ਬਰਸਾਤ ਦੇ ਵਿੱਚ ਥੋੜੀ ਗਾਹਕ ਆਊਗਾ, ਤੇ ਬਾਕੀ ਮੌਸਮ ਦੇ ਨਾਲ ਇਹ ਹੈਗਾ ਥੋੜਾ ਜਿਹਾ ਕੰਮਕਾਰ ਨੂੰ ਫਰਕ ਪੈ ਜਾਂਦਾ।
ਬਾਰਿਸ਼ ਹੋ ਰਹੀ ਹੈ?
ਬਾਰਿਸ਼ ਹੋ ਰਹੀ ਹੈ।
ਕਿੱਦਾਂ ਮੌਸਮ ਦੇ ਵਿੱਚ ਬਦਲਾਅ ਕਿੱਦਾਂ ਦੇਖ ਰਹੇ ਹੋ?
ਬਹੁਤ ਬਦਲਾਅ ਹੋ ਰਿਹਾ, ਜਿਵੇਂ ਠੰਡ ਪਹਿਲੇ ਇੱਕਦਮ ਗਰਮੀ ਸੀ, ਇੱਕਦਮ ਹੁਣ ਠੰਡਾ ਹੋ ਗਿਆ।
ਗਰਮੀ ਸੀ ਵਧੀਆ ਲੱਗ ਰਿਹਾ?
ਵਧੀਆ, ਵੈਸੇ ਠੰਡਾ ਮੌਸਮ ਠੀਕ ਹੈ।
ਠੀਕ। ਕਿਵੇਂ ਦੇਖ ਰਹੇ ਹੋ ਮੌਸਮ ਕਿੱਦਾਂ ਦਾ?
ਵਧੀਆ। ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਮੌਸਮ ਕਾਫੀ ਗਰਮੀਲਾ ਸੀਗਾ, ਗਰਮੀ ਕਾਫੀ।
ਹਾਂਜੀ, ਹੁਣ ਵੀ ਲੱਗ ਹੀ ਰਹੀ ਹੈ ਗਰਮੀ, ਮੌਸਮ ਤਾਂ ਹੋਰ ਸਗੋਂ ਦੀ ਹੋ ਗਿਆ ਆ, ਹਮ ਹੋ ਗਈ ਹੈ।
ਮੌਸਮ ਵਿਭਾਗ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ ਹੈ ਕਿ ਬਰਸਾਤ ਦੇ ਵਿੱਚ ਕਈ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਬੈਠਣ, ਪਰ ਬਾਰਿਸ਼ ਜਿਹੜੀ ਹੈ ਹਲੇ ਹੋਰ ਪੈਣ ਵਾਲੀ ਹੈ, ਦੋ ਦਿਨ ਬਾਰਿਸ਼ ਜਿਹੜੀ ਹੈ ਹੋਰ ਪੈਣ ਵਾਲੀ ਹੈ। ਸੋ ਬਰਸਾਤ ਜਿਹੜੀ ਹੈ ਪਹਾੜੀ ਇਲਾਕਿਆਂ ਦੇ ਵਿੱਚ ਹੋਣ ਤੋਂ ਬਾਅਦ ਹੁਣ ਜਿਹੜੀ ਪੰਜਾਬ ਦੇ ਵਿੱਚ ਵੀ ਬਰਸਾਤ ਜਿਹੜੀ ਹੈ ਲਗਾਤਾਰ ਪੈ ਰਹੀ ਹੈ। ਸੋ ਜਿਹੜੀ ਜੇਕਰ ਦਰਿਆਵਾਂ ਦੀ ਗੱਲ ਕਰੀਏ ਤੇ ਦਰਿਆਵਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਕਾਫੀ ਅ, ਅਸਰ ਨਜ਼ਰ ਆ ਰਿਹਾ ਤੇ ਅ, ਦਰਿਆਵਾਂ ਦੇ ਵਿੱਚ ਵੀ ਪਾਣੀ ਕਾਫੀ ਅ, ਨਜ਼ਰ ਆ ਰਿਹਾ ਵਾ, ਪਾਣੀ ਦਾ ਅਸਰ ਜਿਹੜਾ ਨਜ਼ਰ ਆ ਰਿਹਾ ਵਾ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਜਿਹੜੀ ਆ ਖੁਸ਼ੀ ਦੀ ਲਹਿਰ ਹੈ। ਸੋ ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana ਲਾਈਵ। ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।